ਆਹ ਵੇਖੋ ਲੱਗਿਆ ਜ਼ੋਰ, ਆਹ ਵੇਖੋ ਖਿੱਚ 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 ਖਿੱਚੋ ਨੌਜਵਾਨਾਂ।
ਆ ਲੈ।
ਸਾਡੇ ਹੋ ਜਾਂਦਾ 6-7 ਲੱਖ।
ਹਾਂਜੀ ਭਾਈ, ਸਤਿ ਸ੍ਰੀ ਅਕਾਲ ਜੀ। ਅਸੀਂ ਆਏ ਹੋਏ ਆ ਟਰੈਕਟਰ ਮੁਕਾਬਲਾ ਦੇਖਣ।
ਕਾਲ ਜੀ।
ਹਨਾ, ਤੇ ਆ ਵੀ ਆਏ ਨੇ ਸਾਡੇ ਨਾਲ। ਗੋਲੂ ਮੋਲੂ ਨਾਲੇ ਨੇ। ਤੇ ਹੁਣ ਦਿਖਾਉਂਦੇ ਆ।
ਅੱਗ ਆ ਰਹੀ।
ਖੜ ਕੇ ਹੋਏ।
ਇਸ ਵੇਲੇ ਕਹਿੰਦੇ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਕਹਿੰਦੇ ਕਰਦਾ ਹੋਇਆ ਕਮਾਲ ਦੇ ਵਿੱਚ।
ਹਾਂ, ਟੱਪ ਗਏ। ਮੋਸ਼ਨ ਹੀ ਨਹੀਂ ਵੜਦਾ ਇਹ।
ਪਹਿਲਾ ਗੇੜਾ ਹੀ ਹੁੰਦਾ, ਟਕਾਈ ਲਾ ਗਿਆ, ਲਾ ਗਿਆ। ਦੂਜਾ ਗੇੜਾ ਤਾਂ ਲੀਹੇ ਉੱਤੋਂ ਦੀ ਆਉਣਾ।
ਹਾਂ। ਨਾ।
ਉਹ ਇਹ ਗੇੜੋਂ ਨਹੀਂ ਮਾਰਦਾ ਬਦਲ ਕੇ।
ਖਿੱਚਦੀ ਨਹੀਂ ਜ਼ਿਆਦਾ।
ਮੋਸ਼ਨ ਨਹੀਂ ਫੜਨ ਦਿੰਦਾ।
ਖੇਡ ਦੇ ਮੈਦਾਨ ਦੇ ਵਿੱਚ ਪੁੱਜ ਰਿਹਾ ਹਰਬੰਸ ਬਰਾੜ। ਓਏ ਕੋਕਾ ਕੋਲਾ ਲਈ ਫਿਰਦਾ, ਓਏ ਕੋਕਾ ਕੋਲਾ ਲਈ ਫਿਰਦਾ। ਹਰਬੰਸ ਬਰਾੜ ਦੀਆਂ ਵੱਡੀਆਂ ਜ਼ਿੰਮੇਵਾਰੀਆਂ ਨੇ। ਟਰੈਕਟਰ ਗੱਡੀ ਦੇ ਨਾਲ ਵਾਧਾ ਜਾ ਰਿਹਾ। ਏ ਬੱਲੇ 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 ਬੱਲੇ, ਕਿੱਥੇ ਗੋਰੀਆ।
ਇਧਰ ਮਾਨ ਸਨਮਾਨ ਜਿਹੜੇ ਕੀਤੇ ਜਾਣੇ ਆ।
ਹਾਂ, ਅਰਜਨ ਚਲਾ ਰਿਹਾ ਜਿਹੜਾ।
ਉਹ ਫਿਰਦਾ ਲੱਕੀ ਦੇ। ਇਹ ਮੈਂ ਕਢਾਉਣਾ ਸੀ ਇੰਜਣ ਕਰਕੇ। ਜਿਹੜੇ ਹਿਸਾਬ ਦੇ ਕਿਨਾਰੇ ਨੇ।
ਖੜੇ ਹੋ ਗਏ।
ਹਾਂ ਓਏ।
10 ਅਗਸਤ 2025 ਨੂੰ ਪਿੰਡ
ਵਾਹਣ ਉੱਚਾ ਨੀਵਾਂ ਕਰਤਾ ਪਿਛਲੀ ਵਾਰੀ।
ਗੁਲਾੜ ਗੋਰਾ।
ਲੋ ਜੀ, ਚੱਲ ਪਿਆ ਚਮਕੌਰ ਸਾਹਿਬ ਵਾਲਾ, ਚੱਲੂ
ਸਿੰਘ ਸਰਾਓ ਧਰਮਗੜ੍ਹ, ਪਿੰਡ ਡਰੋਲੀ ਸਰਪੰਚ, ਗੋਰਾ ਸਰਪੰਚ ਧਰਮਗੜ੍ਹ।
ਆਹ ਦੇਖਿਓ ਓਏ, ਇਹ ਦੇਖਣ ਵਾਲਾ।
ਇਹ ਸਾਰੇ ਵੀਰਾਂ ਦਾ ਧੰਨਵਾਦ ਹੈ। ਠੀਕ ਹੈ।
ਕਿਵੇਂ?
ਜਸ਼ਨ ਕਹਿੰਦਾ ਜੇ ਆਹ ਟਰੈਕਟਰ ਪਹਿਲਾਂ ਕਰਦਾ, 500 ਦੇ ਮਾਣ ਮੇਰੇ ਵੱਲੋਂ ਹੋਣਗੇ।
ਹਾਂ।
ਅੱਜ ਆਹ ਟਰੈਕਟਰ ਦੀ ਐਂਟਰੀ ਟਰੱਕ ਗਰਾਊਂਡ ਦੇ ਵਿੱਚ ਹੁੰਦੀ ਆ। ਬੋਲੇ ਸੋ ਨਿਹਾਲ। ਉਧਰ ਸ਼ਿੰਦੇ ਦਿਓਲ ਹੁਣੀ ਮਾਣ ਕਰਦੇ ਆ ਕਿਤੇ ਇਸ ਟਰੈਕਟਰ ਦੇ ਉੱਤੇ ਮੇਰੇ ਵੀਰੋ, ਉਹ ਵੀ ਲਾਈਵ ਜੁੜਿਆ ਹੋਇਆ। ਅਰਸ ਹਾਸ ਮਾਣ ਕਰਦਾ, ਲਵੀ ਹਾਸਾ ਵਾਲੀਆ ਮਾਣ ਕਰਦਾ ਮੇਰੇ ਵੀਰੋ ਇਸ ਟਰੈਕਟਰ ਦੇ ਉੱਪਰ। ਉਹ ਕਹਿੰਦੇ ਹਾਸਾ ਵਾਲੀਆ ਰਖੀਲਾ ਮਾਣ ਕਰਦਾ ਮੇਰੇ ਵੀਰੋ। ਕਹਿੰਦੇ ਆਨੰਦਪੁਰੀਆ ਅਰਸ ਹਾਸ ਮਾਣ ਕਰਦਾ, ਜੋਨਾ ਹਾਸ ਮਾਣ ਕਰਦਾ, ਬਾਬੀ ਹਾਸ ਮਾਣ ਕਰਦਾ, ਜਤਿੰਦਰ ਹਾਸ USA ਵਾਲਾ ਵੱਡਾ ਮਾਣ ਕਰਦਾ, ਦੁਬਈ ਵਾਲਾ ਸਕੂਟਰ ਮਾਣ ਕਰਦਾ ਮੇਰੇ ਵੀਰੋ ਇਸ ਟਰੈਕਟਰ ਤੋਂ। ਉੱਥੇ ਸੁੱਖ ਰਾਏ ਤੇ ਮਨਿੰਦਰ ਰਾਏ ਕੈਨੇਡਾ ਵਾਲਾ ਮਾਣ ਕਰਦਾ। ਜਸ਼ਨ ਕਹਿੰਦਾ ਜੇ ਟਾਈਮ ਤੋੜਦਾ, 500 ਮੇਰੇ ਵੱਲੋਂ ਹੋਣਾ ਮੇਰੇ ਵੀਰੋ। ਆਹ 500 ਹੋਵੇਗਾ। ਫਿਰ ਕਦੇ ਬਹੁਤ ਵੱਡਾ ਧੰਨਵਾਦ ਆ ਦੀਪ ਕੋਟਲੀ ਯੂਕੇ ਵਾਲਾ।
ਲਓ ਜੀ, ਆਹ ਦੇਖੀ ਓਏ।
ਜਿਹੜਾ ਪਹਿਲਾ ਕਰੇਗਾ ਉਹਨੂੰ 2000 ਦਿੱਤਾ ਜਾਵੇਗਾ ਸਾਡੇ ਭਰਾ ਵੱਲੋਂ। ਪਹਿਲਾ ਕਰਨ ਵਾਲੇ ਨੂੰ 2000 ਦੇ ਮਾਣ ਹੋਣਗੇ। ਰਵੀ ਕੈਨੇਡਾ, ਉਹ ਵੀ ਲੈ, ਤਰਨਵੀਰ ਵਿਦੇਸਾ, ਉਹ ਵੀ ਲੈ ਜੁੜਿਆ, ਦਲਵੀਰ ਘਰੋਲੀ, ਬਹੁਤ ਵੱਡਾ ਮਾਣ ਆ ਸਾਡੇ ਭਰਾਵਾਂ ਦਾ।
ਇਹ ਪੰਨੂ ਲੱਗਦਾ ਓਏ।
ਟੁੱਟਦਾ ਨਹੀਂ ਰਿਕਾਰਡ।
ਉਹ ਅੱਗ ਲੱਗ ਗਈ ਓਏ।
ਅੱਗ ਲੱਗ ਗਈ ਓਏ, ਭੈਣ ਚੋਦ ਨੂੰ ਅੱਗ ਲੱਗ ਗਈ।
ਬਹੁਤ।
ਅੱਗ।
ਹੈਲੋ, ਕੈਮਰਾ ਘੁਮਾ ਦੇ ਬਾਈ ਯਾਰ, ਕੈਮਰਾ ਘੁਮਾ ਦੇ ਯਾਰ।
ਕਹਾਣੀ ਸੋ ਸ਼ਰਮ ਕਰੋ ਸਾਜ਼ਿਸ਼ਾਂ ਨਹੀਂ, ਆਪਣਿਆਂ ਨਾਲ ਸਾਜ਼ਿਸ਼ਾਂ ਨਹੀਂ ਕਰਨੀਆਂ ਚਾਹੀਦੀਆਂ ਦੋਸਤੋ, ਉਹ ਸੱਚੇ ਪਰਮਾਤਮਾ ਤੋਂ ਡਰਨਾ ਚਾਹੀਦਾ।
ਹੋ ਗਿਆ ਠੰਡਾ ਇਹ ਤਾਂ, ਟਾਈਮ ਵਧੀਆ ਲਾ ਗਿਆ। ਸੈਕਿੰਡ ਨੰਬਰ ਆ। ਹੈਂ? ਇਹਦਾ ਓਕੇ ਆ।
ਤਾਂ ਮਾੜੀ ਮੋਟੀ।
ਹਾਂ, ਟਰਬੋ ਟਰਬੋ ਤੇ ਹੋ ਜਾਣਾ।
ਪੰਜ ਰਹਿ ਗਏ। ਲਾਈਟਾਂ ਵਾਲੇ ਵੀਰ ਨੂੰ ਬੇਨਤੀ ਹੈ, ਸਾਰੀਆਂ ਲਾਈਟਾਂ ਓਕੇ ਕਰ।
ਲਓ ਜੀ, ਜੌਂਡੀਅਰ ਚੱਲ ਪਿਆ। ਇਹਦਾ ਹੁਣੇ ਲਾਲ ਹੋ ਗਿਆ ਓਏ। ਬਾਈ ਹਰੇਕ ਆਪੋ ਵੱਲੋਂ ਪੂਰੀ ਕੋਸ਼ਿਸ਼ ਕਰਕੇ ਆਉਂਦਾ ਐਨ, ਆਪਦੇ ਵੱਲੋਂ ਪੂਰਾ ਲਿਆਉਂਦਾ। ਆ ਲੈ ਓਏ, ਤੁਰ ਪਿਆ। ਖੜ ਗਿਆ।
ਇਹਦਾ ਖੜ ਗਿਆ ਜੀ, ਇਹਦਾ ਮਸੀਂ ਆਇਆ ਵਿਚਾਰਾ। ਟੋਏ ਪੱਟ ਤੇ ਓਏ। ਲਓ ਜੀ, ਕ੍ਰੋਕੋਡਾਈਲ ਵੀ ਆ ਗਿਆ ਲੱਕੀ ਵਾਲਾ। ਆਹੀ ਲਾਊਗਾ ਗੇੜਾ ਇਹ ਤੇ ਬਾਈ। ਈਗਲ ਵੀ ਆ ਗਿਆ। ਜਮੀ ਸਾਇਲੈਂਟ ਨੇ ਨਾ ਓਏ, ਬਾਅਦ ਚ ਪਾਉਣਗੇ ਪੜਾਕੇ।
ਦੋਹੇ ਦੋਹੇ ਚਲਾਊਗਾ ਇਹ।
ਦੋਏ ਚੱਲਦੇ ਨੇ। ਆ ਗਿਆ ਭਾਈ, ਪਤਾ ਨਹੀਂ ਕੀ ਹੋਇਆ ਟਰੈਕਟਰ ਨੂੰ, ਵਿਚਾਰਾ ਧੂੰਆਂ ਮਾਰ ਗਿਆ ਜ਼ਿਆਦਾ। ਐ ਨਹੀਂ ਪਤਾ ਲਾ ਜੇ ਗੇੜਾ। ਇੱਕ ਜੌਂਡੀਅਰ ਹੋਰ ਆ ਗਿਆ। ਉਹ ਲੈ, ਗਰਾਊਂਡ ਏ ਬਾਹਲਾ ਡੂੰਘਾ ਹੋ ਗਿਆ।
ਜਿਹੜਾ ਟਰੈਕਟਰ ਪਹਿਲਾ ਗੇੜਾ ਲਾ ਗਿਆ, ਉਹ ਦੂਜਾ ਗੇੜਾ ਲਾ ਗਿਆ।
ਕਿਵੇਂ ਟੱਪਦਾ ਓਏ।
ਉਹ ਸਰ ਮਾਰਨ ਲੱਗ ਗਿਆ।
ਨਾ। ਭੱਜ ਲਿਆ ਓਏ, ਭੱਜ ਲਿਆ, ਉਹ ਭੱਜ ਲਿਆ ਓਏ, ਉਹ ਉੜ ਲਿਆ, ਬਣ ਗਿਆ। ਲੈ ਬਈ, ਲਾਤਾ ਉੱਡਣਾ ਗੇਅਰ। ਉਹ ਕੀ, ਉਹ ਟੋਏ ਪੱਟ ਰਹੇ ਨੇ ਉੱਥੇ।
ਪਾਣੀ ਜਿਹਾ ਮਾਰੂ ਓਏ।
ਡੀਜ਼ਲ ਲੱਗ ਰਿਹਾ।
ਡੀਜ਼ਲ ਨੀ, ਪਾਣੀ ਆ।
ਇਹਦਾ ਟਾਈਮ ਆ ਜੀ 2 ਮਿੰਟ 31 ਸੈਕਿੰਡ ਪੂਰੇ, 2 ਮਿੰਟ 31 ਸੈਕਿੰਡ ਪੂਰੇ। ਅਮਨ ਬਰਾੜ, ਅਰਸ਼ ਬਰਾੜ, ਹਰਸ਼ ਘੁੰਮਣਾ, ਸੁਖ ਚੌਧਰੀ ਅਜੇ ਚੌਹਾਨ ਤੇ।
ਚੰਗੀ ਹੁੰਦੀ ਨਹੀਂ, ਯਾਰਾਂ ਨਾਲ ਗੁੱਸਾ ਤੇ ਚੰਗੀ ਹੁੰਦੀ ਨਹੀਂ।
ਜਮੀ ਛੋਟਾ ਜਿਹਾ ਇੰਜਣ ਆ। ਲਓ ਜੀ, ਕ੍ਰੋਕੋਡਾਈਲ ਆ ਚੁੱਕਿਆ, ਹੁਣ ਦੇਖਦੇ ਆ।
ਉਧਰ ਕਹਿੰਦੇ ਸੁਖਵਿੰਦਰ ਰਾਏ, ਸਾਡਾ ਭਰਾ ਵਿਸ਼ੇਸ਼ ਤੌਰ ਤੇ ਜੁੜਿਆ ਹੋਇਆ, ਵੀਰ ਦਾ ਬਹੁਤ ਬਹੁਤ ਧੰਨਵਾਦ ਹੈ। ਇਸ ਕਰਕੇ ਬੇਨਤੀ ਹੈ, ਬਾਰ ਬਾਰ ਵੀਰੋ, ਬਾਜ ਵੀ ਕਹਿ ਦਿੰਦੇ ਆ, ਇੱਲ ਵੀ ਕਹਿ ਸਕਦੇ ਆ, ਗਿਰਝ ਵੀ ਕਹਿ ਸਕਦੇ ਆ।
ਸਰਪੰਚ ਜੀ, ਜੈਲਦਾਰ ਸਾਹਿਬ, ਅਨਮੋਲ ਜੀ, ਵੀਰਪਾਲ ਜੀ, ਬੋਲੀਏ।
ਕੌਣ ਪਾਊਗਾ? ਇੱਕ ਗੱਲ ਦੇਖਣ ਵਾਲੀ ਆ ਮੁੰਡਿਆ।
ਬੋਲ ਬੋਲ।
ਬਾਕੀ ਸਾਰੇ ਖੜੇ ਹੋ ਗਏ ਟਰੈਕਟਰ ਤੇ।
ਇੱਧਰ ਕਿੰਨਾ ਵੱਧ ਗਿਆ, ਇੱਕ ਵਾਰੀ ਕੈਮਰੇ ਵਾਲਾ ਵੀਰ। ਇਹ ਇਕੱਠ ਇੰਨਾ ਕਿਉਂ ਵੱਧ ਗਿਆ? ਮਗਰਮੱਛ ਆ ਗਿਆ, ਮਗਰਮੱਛ ਆ ਗਿਆ ਇਹ ਗੱਭਰੂਆ। ਇਹ ਟਰੈਕਟਰ ਵੀ ਜੈਕਾਰੇ ਦੀ ਰਵਾਨਗੀ ਦੇ ਨਾਲ ਅੱਗੇ ਵਧਦਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਟਰੈਕਟਰ ਦਾ ਮੋਗਾ ਜ਼ਿਲ੍ਹਾ, ਰੋਡੇ ਪਿੰਡ, ਬਾਘਾ ਪੁਰਾਣਾ ਤਹਿਸੀਲ ਮੇਰੇ ਵੀਰੋ, ਇਹ ਉੱਥੋਂ ਪੁੱਜਿਆ ਲੱਕੀ ਕ੍ਰੋਕੋਡ।
ਕ੍ਰੋਕੋਡਾਈਲ। ਲਓ ਜੀ।
ਰੀਲ ਤੂੰ ਆਪਦੇ ਕੈਮਰੇ
ਚੱਲ ਪਿਆ ਜੀ ਕ੍ਰੋਕੋਡਾਈਲ। ਬਾਦਲ। ਆ ਲੈ, ਇਹ ਤੋੜੂ ਰਿਕਾਰਡ। ਆ ਲੈ।
ਇਹ ਤੋੜੂ। ਇਹ ਤੋੜੂ। ਆਉਂਦਾ ਹੈ। ਉਹ ਤੇਰੀ। ਉਹ ਅੜ ਗਿਆ। ਚੱਲ ਪਿਆ।
ਗੇਅਰ ਦਾ ਕੰਮ ਗਲਤ ਕਰ ਗਿਆ।
ਹੋ ਗਿਆ।
ਉਹ ਤੇਰੀ ਭੈਣ ਦੇ।
ਬਾਈ, ਕਿਸਮਤ ਨੇ ਸਾਥ ਨਹੀਂ ਦਿੱਤਾ, ਟਰੈਕਟਰ ਆਈ ਵਾਰ ਉਹ ਹੋ ਜਾਂਦਾ। ਹੋਰ।
ਗੇਅਰ ਚ ਕਾਹਲੀ ਕਰ ਗਿਆ ਬੰਦਾ।
ਖੜਾ ਵਾਲਾ ਸਾਡਾ ਵੀਰ, ਉਹ ਆਇਆ ਹੋਇਆ ਹੈ। ਇਹ ਕਹਿੰਦੇ ਅੱਜ ਪਹਿਲੀ ਵਾਰ ਟਰਾਲੀ ਖਿੱਚ ਵਿੱਚ ਚੱਲ ਰਿਹਾ ਹੈ। ਸਾਡਾ ਵੀਰ ਬਲਜਿੰਦਰ ਕਹਿੰਦੇ ਜੱਖੜਾ ਪਿੰਡ ਵਾਲਾ, ਪੁੱਜਿਆ ਹੋਇਆ, ਧੰਨਵਾਦ ਆ ਸਾਡੇ ਵੀਰ ਦਾ। ਨੰਬਰ 1 ਕੈਮਰਾਮੈਨ ਹੈ, ਨੰਬਰ 1 ਕੈਮਰਾਮੈਨ ਆ ਮੇਰੇ ਵੀਰੋ। ਔਰ ਕਹਿੰਦੇ ਸੀ ਹੋਰੇ ਪ੍ਰੀਤ ਸਖੀਪੁਰ ਖੁਰਦ ਪਿੰਡ ਵਾਲਾ, ਉਹ ਆਇਆ ਹੋਇਆ ਹੈ। ਔਰ ਕਹਿੰਦੇ ਕੋਈ ਗੁਆਂਢੀ ਪਿੰਡ ਆ ਮੁੰਡੇ ਦਾ, ਇਹ ਵੀ ਕਹਿੰਦੇ ਵੱਡੇ ਮਸ਼ਹੂਰ ਕਰ ਦਿੱਤਾ। ਮਿੱਠੇ ਸਰਪੰਚ ਦਾ ਧੰਨਵਾਦ ਆ। ਲਓ ਸਾਹਮਣੇ ਕਹਿੰਦੇ ਇਸ ਵੇਲੇ
ਮੈਂ ਫਸਟ ਪੈ ਰਿਹਾ ਇਹਨਾਂ ਦੇ।
ਈਗਲ, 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 ਇੱਲ, ਇੱਲ ਇਸ ਵੇਲੇ ਮੈਦਾਨ ਦੇ ਵਿੱਚ ਮੇਰੇ ਵੀਰੋ।
ਅੜੇ ਹੀ।
ਤਾਂ ਇੱਕ ਵਾਰੀ ਤਾੜੀ ਮਾਰ ਕੇ ਦੱਸੋ ਸਾਰੇ ਜਣੇ। ਤੇ ਨਾਲ ਤੁਹਾਨੂੰ ਟਰਾਲੀ ਖਿੱਚ ਮੁਕਾਬਲਿਆਂ 'ਚ ਆਉਣ ਦੇ ਲਈ,
ਤਾਂ ਹੀ ਐਂਡ ਤੇ ਰੱਖਿਆ। ਹਾਂ।
ਵੀ ਸਾਰੇ ਬੈਠੇ
ਬੈਠੇ
ਟਰਾਲੀ ਖਿੱਚ ਮੁਕਾਬਲਿਆਂ 'ਚ ਆਉਣ ਦੇ ਲਈ
ਇਹ ਆਡੀਅੰਸ ਖੜਾ ਕੇ ਰੱਖਣ ਵਾਸਤੇ ਆ।
ਟਰਾਲੀ ਖਿੱਚ ਮੁਕਾਬਲਿਆਂ ਦੇ ਵਿੱਚ ਆਉਣ ਦੇ ਲਈ ਤੁਸੀਂ ਕਿਸ ਨੂੰ ਰੋਲ ਮਾਡਲ ਮੰਨਦੇ ਹੋ, ਕਿਸ ਨੂੰ ਦੇਖ ਕੇ ਪ੍ਰਭਾਵਿਤ ਹੋਏ ਤੇ ਆਕਰਸ਼ਿਤ ਹੋਏ, ਉਹ ਵੀ ਇੱਕ ਵਾਰੀ ਦੱਸੋ ਤੇ ਮੁੰਡੇ ਨੂੰ ਕੈਮਰੇ ਦੇ ਸਾਹਮਣੇ ਲਿਆਈਏ।
ਆਹ ਦੇਖ ਲਓ, ਬੰਦਾ ਨਾਲ ਹੀ ਖੜਾ ਸਾਡਾ ਬਾਈ, ਬਾਈ ਜਿੰਦਾ ਹਨਾ। ਬਾਈ ਇਹਨਾਂ ਨੇ ਹੀ ਸਾਰਾ ਕੁਝ ਆਪਾਂ ਨੂੰ ਦੱਸਿਆ। ਕੋਈ ਕਹਿਣ ਦਾ ਮਤਲਬ ਯਾਰ ਦੋ ਦਿਨ ਦਿੱਤੇ ਹੁੰਦੇ ਸੀ ਆਪਾਂ, ਪਰ ਇਹਦੇ ਬਾਰੇ ਆਪਾਂ ਨੂੰ ਕੁਝ ਨਹੀਂ ਪਤਾ ਸੀ। ਤੇ ਬਾਈ ਵਰਗਿਆਂ ਨੇ ਬਾਂਹ ਫੜੀ ਆਪਣੀ, ਤੇ ਹੁਣ ਤੁਸੀਂ ਦੇਖ ਹੀ ਸਕਦੇ ਹੋ ਹਨਾ। ਬਾਈ ਕਤਲੌੜ ਪਿੰਡ ਤੋਂ ਆ, ਸ੍ਰੀ ਚਮਕੌਰ ਸਾਹਿਬ ਕੋਲ, ਬਾਈ ਜਿੰਦਾ।
ਸੋ ਬਹੁਤ ਬਹੁਤ ਧੰਨਵਾਦ ਆ ਦਰਸ਼ਕ ਵੀਰੋ। ਲਾਸਟ ਮੈਚ ਆ ਅੱਜ ਦੇ ਮੇਲੇ ਦਾ। ਹੱਸਦੇ ਹਸਾਉਂਦੇ ਘਰਾਂ ਨੂੰ ਆਇਓ, ਹੱਸਦੇ ਹਸਾਉਂਦੇ ਘਰਾਂ ਨੂੰ ਜਾਓ। ਉਸ ਪਰਮਾਤਮਾ ਅੱਗੇ ਇਹੀ ਸਾਡੀ ਅਪੀਲ ਆ, ਇਹੀ ਅਰਦਾਸ ਆ, ਸਾਰੀ ਸੰਗਤ ਨੂੰ ਸੱਚੇ ਪਾਤਸ਼ਾਹ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਮੇਰੇ ਵੀਰੋ।
ਕੋਈ ਨਾ, ਇਹਦਾ ਚੱਲ ਰਿਹਾ।
ਲਾਸਟ ਮੈਚ ਆ ਤੇ ਆਪਾਂ ਅੱਜ ਇਸ ਮੈਚ ਦੇ ਨਾਲ ਜੁੜ ਕੇ ਇੱਕ ਵਾਰੀ।
ਇਹਦਾ ਟਾਈਮ ਨੋਟ ਕਰੀਂ ਦਲਬੀਰ, ਤੂੰ ਚਲਾਈਂ। ਉਹ ਬੈਠਣਾ।
ਕੋਈ ਨਾ, ਸਨਮਾਨ ਤੇ ਤੈਂ ਦੇਣਾ।
ਓਏ ਉਹ ਗੱਲ ਆ, ਫੇਰ ਵੀ ਆਪਾਂ ਨੂੰ ਇੰਟਰਸਟ ਹੀ ਹੈ ਮੇਲੇ ਦਾ।
ਉਹ ਦੇਖ ਉਧਰ ਰਿਕਾਰਡ ਹੋ ਰਿਹਾ, ਚੱਲ ਤੁਸੀਂ ਵੀ ਲਾ ਲਓ। ਕਿਆ ਗੋਲੂ, ਆ ਰਿਹਾ ਨਜ਼ਾਰਾ? ਆ ਦੇ।
ਲੱਗ ਗਿਆ, ਉਹ ਐਂਡ ਤੱਕ ਉਦਾਂ ਹੀ ਚੱਲਦਾ ਹੁੰਦਾ। ਇਹ ਸਾਡੇ ਭਰਾ ਆਉਣ ਵਾਲੇ ਮੇਲਿਆਂ ਦੇ ਲਈ ਧਿਆਨ ਰੱਖਣਗੇ। ਠੀਕ ਹੈ ਜੀ। ਇਹ ਪਟਿਆਲੇ ਜ਼ਿਲ੍ਹੇ ਪਹਿਲੀ ਵਾਰ ਜਿਹੜਾ ਮੁਕਾਬਲਾ ਖੇਡਿਆ ਜਾ ਰਿਹਾ।
ਦੁਬਾਰਾ ਜਾਊ।
ਬਹੁਤ ਬਹੁਤ ਧੰਨਵਾਦ ਹੈ। ਆਜੋ ਜੀ, ਜਰਾ ਇੱਥੇ ਕਲੀ ਪਵਾ ਲਓ। ਅੱਜ ਦਿਨ ਦਾ ਲਾਸਟ ਮੁਕਾਬਲਾ ਮੇਰੇ ਵੀਰੋ। ਲਓ, ਲੱਕੀ ਈਗਲ ਮੇਰੇ ਵੀਰੋ। ਆ ਕਹਿੰਦੇ ਲੱਕੀ ਗੋਲਡ ਸਪੈਸ਼ਲ ਈਗਲ, ਸੱਚੀ ਮੇਰੇ ਵੀਰੋ, ਖੇਡ ਦੇ ਮੈਦਾਨ ਦੇ ਵਿੱਚ ਆਪਾਂ ਦੇਖੀਏ ਇਸ ਵੇਲੇ ਸਾਹਮਣੇ।
ਨਾ, ਕੁਛ ਹੋ ਗਿਆ।
ਤੁਸੀਂ ਵੀ ਆ ਜਾਓ ਜੀ। ਸਾਰਾ ਕੁਝ ਬੋਲੋ ਜੀ। ਸਮੁੱਚੀ ਗ੍ਰਾਮ ਪੰਚਾਇਤ
<laughs>
ਗੇੜਾ ਹੋਰ ਲਾਊ ਮੈਨੂੰ ਲੱਗਦਾ ਇਹ। ਲਾਊ ਨਾ, ਨਾ, ਨਾ। ਇੱਧਰ ਹੋ ਜਾ, ਕੱਟੂ। ਲਵੇ ਆ ਜਾ, ਲਵੇ।